ਜਾਂ ਬੀਇੰਗ ਏ ਸਪੋਰਟਸ ਲਵਰ ਮੈਂ ਕਹਿ ਸਕਦਾ ਕਿ ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ ਹੈ, ਮੰਜ਼ਿਲ ਹੈ ਸਾਡੀ ਉਹ। ਪਰ ਉਹਦੇ ਵਾਸਤੇ ਸਾਨੂੰ ਕੋਈ ਅਲਟਰਨੇਟਿਵ ਦੇਣਾ ਪਊਗਾ ਕਿ ਉਹ ਕਿੱਥੇ ਬਿਜ਼ੀ ਹੋਣਗੇ ਤਾਂ ਕਿ ਦੁਬਾਰਾ ਉਸ ਬੁਰੀ ਸੰਗਤ ਜਾਂ ਉਸ ਮਾੜੀ ਸੰਗਤ 'ਚ ਨਾ ਫਸ ਸਕਣ। ਉਹਦਾ ਸਭ ਤੋਂ ਵਧੀਆ ਅਲਟਰਨੇਟਿਵ ਹੈਗਾ ਖੇਡਾਂ। ਪੰਜਾਬ ਸਰਕਾਰ ਜਿਹੜੀ ਹੈ, ਪੰਜਾਬ ਪੁਲਿਸ ਤਾਂ ਬਹੁਤ ਸੋਹਣਾ ਕੰਮ ਕਰ ਰਹੀ ਹੈ ਐਂਟੀ ਡਰੱਗਸ। ਤੁਸੀਂ ਹਰ ਰੋਜ਼ ਤੁਹਾਡੀਆਂ ਕਲਮਾਂ ਰਾਹੀਂ, ਤੁਹਾਡੇ ਕੈਮਰੇ ਰਾਹੀਂ ਤੁਸੀਂ ਇਹਨਾਂ ਗੱਲਾਂ ਨੂੰ ਕਵਰ ਕਰਦੇ ਹੋ। ਹਰ ਪਿੰਡ ਦੇ ਵਿੱਚ ਅਸੀਂ 13,000 ਪਿੰਡ ਹੈ ਲਗਭਗ, ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ ਜੀ। ਬਹੁਤ ਵੱਡੇ ਪੁੰਨ ਦਾ ਕੰਮ ਹੈ ਇਹ, ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਉਹਨਾਂ ਨੂੰ, ਸਰੀਰ ਨਾਲ ਪਿਆਰ ਹੋ ਜਾਊਗਾ ਤਾਂ ਅਲਾਮਤਾਂ ਤੋਂ ਬਚ ਜਾਣਗੇ। ਉਹਨੂੰ ਕਿਤੇ ਨਾ ਕਿਤੇ ਤਾਂ ਬਿਜ਼ੀ ਕਰੀਏ ਨਾ। ਕੋਈ ਟਰੈਕ ਐਂਡ ਫੀਲਡ ਜਾਊਗਾ, ਕੋਈ ਕਬੱਡੀ ਵੱਲ ਜਾਊਗਾ, ਕੋਈ ਗੋਲਾ ਸਿੱਟੂਗਾ, ਕੋਈ ਵਾਲੀਬਾਲ ਖੇਡੂਗਾ, ਪਰ ਗਰਾਊਂਡ ਬਣਾਉਣੇ ਪੈਣਗੇ। ਹੁਣ ਅਸੀਂ ਵੀ ਛੋਟੇ ਹੁੰਦੇ ਸੀ, ਤੁਹਾਡੇ ਚੋਂ ਮੇਰੇ ਖਿਆਲ 'ਚ ਕਈ ਸਾਡੇ ਸੀਨੀਅਰ ਵੀ ਨੇ, ਅਸੀਂ ਥਾਪੀਆਂ ਨਾਲ ਕ੍ਰਿਕਟ ਖੇਡਦੇ ਰਹੇ ਹਾਂ। ਜਿਹੜੀ ਥਾਪੀ ਨਾਲ ਬੇਬੇ ਕੱਪੜੇ ਧੋਂਦੀ ਹੁੰਦੀ ਸੀ, ਔਰ ਥਾਪੀ ਵੀ ਚੋਰੀਓਂ ਲੈ ਕੇ ਜਾਣੀ, ਕਿਉਂਕਿ ਜੋ ਕ੍ਰਿਕਟ ਵਾਲੀ ਹੈ ਉਹ ਥਾਪੀ ਉੱਚੜ ਜਾਂਦੀ ਸੀ, ਬਾਅਦ ਚੋਂ ਕੱਪੜੇ ਪਾੜਨ ਲੱਗ ਜਾਂਦੀ ਸੀ। ਸਾਨੂੰ ਤਾਂ ਬੈਟ ਹੀ ਨਹੀਂ ਮਿਲੇ ਜੀ, ਨਾ ਸਾਨੂੰ ਬਾਲ ਮਿਲੀ, ਨਾ ਹੀ ਸਾਨੂੰ ਗਰਾਊਂਡ ਮਿਲਿਆ ਜੀ। ਫਿਰ ਵੀ ਅਸੀਂ ਸ਼ੁਭਮਨ ਗਿੱਲ, ਹਰਭਜਨ ਸਿੰਘ, ਅਰਸ਼ਦੀਪ ਅਸੀਂ ਦੇਸ਼ ਨੂੰ ਪੈਦਾ ਕਰਕੇ ਦੇ ਰੱਖੇ ਨੇ। ਹਾਕੀ ਕਿਵੇਂ ਖੇਡਦੇ ਸੀਗੇ ਜੀ? ਡੰਡਾ ਤੋੜ ਕੇ ਜੀ, ਵੀ ਜਿਹਦਾ ਜਿਹੜਾ ਹਾਕੀ ਜੀ ਵਰਗਾ ਹੋਵੇ ਬਸ। ਖਿੱਦੋ ਖੁੰਡੀ ਕਹਿੰਦੇ ਸੀ, ਲੀਰਾਂ ਦੀ ਸਾਡੇ ਕੋਲੇ ਬਾਲ ਹੁੰਦੀ ਸੀ। ਫਿਰ ਵੀ ਇਸ ਵਕਤ 11 ਚੋਂ 8 ਸਾਡੇ ਪਲੇਅਰ ਨੇ ਜੀ। ਹਰਮਨਪ੍ਰੀਤ ਤੋਂ ਲੈ ਕੇ, ਜਰਮਨਪ੍ਰੀਤ ਤੋਂ ਲੈ ਕੇ, ਗੁਰਜੰਟ ਤੋਂ ਲੈ ਕੇ, ਸ਼ਮਸ਼ੇਰ ਤੋਂ ਲੈ ਕੇ ਸਾਡੇ ਪਲੇਅਰ ਨੇ ਜੀ ਹਾਕੀ 'ਚ। ਮੌਕਾ ਤਾਂ ਮਿਲੇ ਨਾ ਸਾਨੂੰ। ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂਗੇ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083, 3083 ਗਰਾਊਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ।
ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ। ਔਰ ਪੰਜਾਬ ਹੱਸਦਾ ਖੇਡਦਾ। ਹਾਂਜੀ, ਖੇਡ ਨਰਸਰੀਆਂ ਵੀ ਹੋਣੇ। ਨਰਸਰੀ ਦੇ ਵਿੱਚ ਕੀ ਹੈ? ਨਰਸਰੀ 'ਚ ਸਾਨੂੰ ਨਾਲ ਉੱਥੇ ਹੋਸਟਲ ਬਣਾਉਣਾ ਪਊ। ਉਹ ਚਾਰ ਪੰਜ ਪਿੰਡਾਂ ਬਾਅਦ ਇੱਕ ਹੋ ਜਾਊਗੀ। ਨਰਸਰੀ ਦਾ ਮਤਲਬ ਉੱਥੇ ਆ ਕੇ ਖੇਡਣਗੇ, ਉੱਥੇ ਖੁਰਾਕ ਵੀ ਮਿਲੂਗੀ ਉਹਨਾਂ ਨੂੰ, ਉਹਨਾਂ ਲਈ ਡਾਈਟ ਵੀ ਹੋਊਗੀ, ਹਰ ਰੋਜ਼ ਖੇਡਣਗੇ, ਇਨਡੋਰ ਗੇਮਾਂ ਵੀ ਹੋਣਗੀਆਂ, ਆਊਟਡੋਰ ਗੇਮਾਂ ਵੀ ਹੋਣਗੀਆਂ।
ਇਹ ਪ੍ਰੋਜੈਕਟ ਤੋਂ ਬਾਅਦ ਹੋਏਗਾ ਜੀ?
ਇਹ ਹਾਂ, ਨਰਸਰੀਜ਼ ਹੋਰ ਸਮਝ ਲਓ, ਨਰਸਰੀਜ਼ ਤਾਂ ਇੱਕ ਹੋ ਗਈ ਆ ਕਿ ਇੱਕ ਇਨਡੋਰ ਫੈਸਿਲਿਟੀ ਹੋ ਗਈ, ਉਹਨਾਂ ਦੇ ਰਹਿਣ ਨੂੰ ਹੋਸਟਲ ਹੋ ਗਿਆ, ਅੰਦਰ ਮੈਸ ਹੋ ਗਈ, ਹੈ ਨਾ, ਕੋਚਸ ਵੀ ਹੋ ਗਏ, ਗਰਾਊਂਡ ਤਾਂ ਚਲੋ ਹੋਣਗੇ, ਜਿਵੇਂ ਅਸੀਂ ਹੁਣੇ ਬਲਟਨ ਪਾਰਕ ਚ ਕਰਕੇ ਆਏ ਹਾਂ। ਸੋ ਇਸੇ ਤਰ੍ਹਾਂ ਹੀ ਅਸੀਂ ਆਹ ਗਰਾਊਂਡ ਆ ਜਿਹੜੇ ਓਪਨ ਗਰਾਊਂਡ ਨੇ, ਜਿਹੜੇ ਆਪਾਂ ਆਮ ਤੌਰ ਤੇ ਹਰੇਕ ਪਿੰਡ ਸ਼ੁਰੂ ਹੀ ਗਰਾਊਂਡ ਨਾਲ ਹੁੰਦਾ ਵੀ ਇੱਥੇ ਟੂਰਨਾਮੈਂਟ ਹੁੰਦਾ ਜੀ ਸਾਡੇ। ਬਾਅਦ ਚ ਉਹ ਜਿਹੜਾ ਗਰਾਊਂਡ ਹੈ, ਟੂਰਨਾਮੈਂਟ ਤਾਂ 3-4 ਦਿਨ ਦਾ ਹੁੰਦਾ, ਬਾਅਦ ਦੇ ਵਿੱਚ ਉਹ ਗਰਾਊਂਡ ਮੱਝਾਂ ਬੈਠੀਆਂ ਨੇ, ਅਵਾਰਾ ਪਸ਼ੂ ਬੈਠੇ ਆ, ਤੂੜੀ ਵਾਲੀਆਂ ਟਰਾਲੀਆਂ ਖੜੀਆਂ ਨੇ, ਹਨਾ, ਤੇ ਜਾਂ ਫਿਰ ਉੱਥੇ ਮਤਲਬ ਕਈ ਐਸੇ ਵੀ ਗਰਾਊਂਡ ਨੇ ਜਿੱਥੇ ਟੀਕੇ ਵੀ ਨਸ਼ੇ ਵਾਲੇ ਮਿਲਦੇ ਆ ਜਾਂ ਸਰਿੰਜਾਂ ਮਿਲਦੀਆਂ। ਇਹ ਨਾ ਹੋਣ, ਅਸੀਂ ਉਹਨਾਂ ਦੇ ਗਰਾਊਂਡਾਂ ਤੇ ਮਤਲਬ ਜਿਹੜੇ ਜਿਵੇਂ ਅਸੀਂ ਸਕੂਲਾਂ ਨੂੰ ਕਹਿੰਦੇ ਆ ਕਿ ਅਸੀਂ ਹਰੇਕ ਸਕੂਲ ਨੂੰ ਇੱਕ ਜਿਹੜਾ ਕੈਂਪਸ ਮੈਨੇਜਰ ਦੇਵਾਂਗੇ, ਅਸੀਂ ਗਰਾਊਂਡ ਮੈਨੇਜਰ ਵੀ ਰੱਖਾਂਗੇ।
ਸਰ, ਸਪੋਰਟਸ ਡਿਪਾਰਟਮੈਂਟ ਜ਼ਮੀਨ ਕਿੱਥੋਂ ਲੈ ਕੇ ਆਊਗਾ? ਕੀ ਪੰਚਾਇਤ ਤੋਂ
ਹਰੇਕ ਪਿੰਡ ਕੋਲੇ ਜ਼ਮੀਨ ਹੈਗੀ ਹੈ।
ਸਰ, ਖਰੀਦੂਗਾ ਜਾਂ ਟ੍ਰਾਂਸਫਰ ਕਰਾਊਗਾ?
ਦੇਖੋ, ਹਰੇਕ ਪਿੰਡ ਕਹਿੰਦਾ ਸਾਡੇ ਪਿੰਡ ਸਟੇਡੀਅਮ ਬਣਾ ਦਿਓ ਜੀ। ਮੇਰੇ ਕੋਲੇ ਹਜ਼ਾਰਾਂ ਮੰਗ ਪੱਤਰ ਆਉਂਦੇ ਨੇ, ਸਾਡਾ ਸਟੇਡੀਅਮ ਬਣਾ ਦਿਓ ਜੀ। ਹਰੇਕ ਪਿੰਡ ਕੋਲੇ ਜਗ੍ਹਾ ਹੈਗੀ ਹੈ।
ਇਹ ਪੰਚਾਇਤ ਡਿਪਾਰਟਮੈਂਟ ਨੂੰ ਸਪੋਰਟਸ ਡਿਪਾਰਟਮੈਂਟ ਪੰਚਾਇਤ ਪੈਸੇ ਟ੍ਰਾਂਸਫਰ?
ਮੈਂ ਕਿਹਾ ਜੀ, ਪਿੰਡ ਕਹਿੰਦਾ ਸਾਡਾ ਸਟੇਡੀਅਮ ਬਣਾ ਦਿਓ ਜੀ, ਆਹ ਲਓ ਜ਼ਮੀਨ। ਮੈਂ ਕਿਹਾ ਲੋਕ ਵੈਸੇ ਵੀ ਦੇਣ ਨੂੰ ਤਿਆਰ ਨੇ, ਆਹ ਲਓ ਜੀ 2 ਕਿੱਲੇ, ਇੱਥੇ ਸਟੇਡੀਅਮ ਬਣਾ ਦਿਓ। NRI ਕਹਿੰਦੇ ਨੇ, NRI ਦੀ ਆਫਰ ਨੇ ਕਿ ਸਾਡੇ ਪਿੰਡ ਸਟੇਡੀਅਮ ਬਣਾ ਦਿਓ ਜੀ।
ਬਜਟ ਕਿੰਨਾ ਕਰਨਾ?